ਤੁਸੀਂ ਦੇਖ ਰਹੇ ਜੀ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਅੱਜ ਤਰਨਤਾਰਨ ਡੀਐਸਪੀ ਸਿਟੀ ਜਗਜੀਤ ਸਿੰਘ ਚਾਹਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਤਰਨਤਾਰਨ ਸ਼ਹਿਰ ਉੱਘੇ ਵਪਾਰੀਆਂ ਨੂੰ ਵਿਦੇਸ਼ ਵਿੱਚ ਬੈਠੇ ਗੋਲਡੀ ਢਿੱਲੋਂ ਨਾਮ ਦੇ ਗੈਂਗਸਟਰ ਦੇ ਵੱਲੋਂ ਫਿਰੌਤੀਆਂ ਦੀ ਮੰਗ ਕੀਤੀ ਗਈ, ਜੋ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਬਰੀਕੀ ਨਾਲ ਪੜਤਾਲ ਕਰਨ ਤੇ ਦੋ ਨੌਜਵਾਨ ਯਾਦਵਿੰਦਰ ਸਿੰਘ ਤੇ ਸਰਵਨ ਸਿੰਘ ਨੂੰ ਕਾਬੂ ਕਰਕੇ ਉਹਨਾਂ ਦੀ ਬਰੀਕੀ ਨਾਲ ਪੜਤਾਲ ਕਰਤੇ ਉਹਨਾਂ ਦੀ ਨਿਸ਼ਾਨਦੇਹੀ ਤੋਂ ਤਿੰਨ ਪਿਸਤੌਲ ਬਰਾਮਦ ਕਰ ਲਏ ਗਏ ਨੇ, ਜਿਸ ਤੇ ਇਹਨਾਂ ਖਿਲਾਫ ਥਾਣਾ ਸਿਟੀ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕਰ ਇਹਨਾਂ ਪਾਸੋਂ ਹੋਰ ਵੀ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਡੀਜੀਪੀ ਸਾਹਿਬ ਸ਼੍ਰੀ ਦਿਨਕਰ ਗੁਪਤਾ ਜੀ, ਡੀਆਈ ਸਾਹਿਬ ਸ਼੍ਰੀ ਹਰਮਨਵੀਰ ਗਿੱਲ ਸਾਹਿਬ ਤੇ ਐਸਐਸਪੀ ਰਵਜੋਤ ਗਰੇਵਾਲ ਮੈਮ ਵੱਲੋਂ ਸਮੇਂ-ਸਮੇਂ ਤੇ ਜਿਹੜੇ ਗਲਤ ਅਨਸਰ, ਇਹਨਾਂ ਖਿਲਾਫ ਜਿਹੜੀ ਕਾਰਵਾਈਆਂ ਚੱਲਦੀਆਂ, ਇਹਨਾਂ ਦੀ ਗਾਈਡਲਾਈਨ ਤੇ ਇੱਕ ਐਫ ਆਈ ਆਰ ਦਰਜ ਪਹਿਲਾਂ ਹੋਈ ਸੀ ਸਾਡੇ ਮੁਕੱਦਮਾ ਨੰਬਰ ਦੋ ਸੌ ਗਿਆਰਾਂ ਸਤਾਰਾਂ ਨੌ ਪੱਚੀ ਨੂੰ ਜੀ। ਇੱਕ ਨਿਤਿਨ ਗੁਪਤਾ, ਰੇਲਵੇ ਸਟੇਸ਼ਨ ਲਾਗੇ ਇਹਨਾਂ ਦੀ ਸੈਨੇਟਰੀ ਦੀ ਦੁਕਾਨ ਆ, ਇਹਨਾਂ ਨੂੰ ਥ੍ਰੈਟ ਕਾਲ ਆਈ ਸੀ ਗੋਲਡੀ ਢਿੱਲੋਂ ਦੇ ਨਾਂ ਤੋਂ, ਪੰਜਾਹ ਲੱਖ ਦੀ ਫਿਰੌਤੀ ਸੀ। ਉੱਤੇ ਵੱਖ-ਵੱਖ ਐਂਗਲ ਤੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਗਾਈਡਲਾਈਨ ਜਿਵੇਂ ਜਿਵੇਂ ਦਿੱਤੀ ਗਈ, ਉੱਤੇ ਕੰਮ ਕਰਦਿਆਂ ਅੱਜ ਸਾਡੀ ਟੀਮ ਨੂੰ ਇੱਕ ਬਹੁਤ ਵਧੀਆ ਸਫਲਤਾ ਮਿਲੀ ਹੈ। ਏਐਸਆਈ ਗੁਰਦੀਪ ਸਿੰਘ ਜਿਹੜੇ ਇਸ ਮੁਕੱਦਮੇ ਦੇ ਆਈਓ ਵੀ ਨੇ। ਇਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਯਾਦਵਿੰਦਰ ਸਿੰਘ ਯਾਦਾ ਤੇ ਸਵਰਨ ਸਿੰਘ। ਜੋ ਦੌਰਾਨੇ ਪੁੱਛਗਿੱਛ ਗੱਲ ਸਾਹਮਣੇ ਆਈ ਆ, ਯਾਦਵਿੰਦਰ ਸਿੰਘ ਯਾਦਾ ਜਿਹੜਾ ਵਾ, ਇਸ ਦਾ ਇੱਕ ਰਿਸ਼ਤੇਦਾਰ ਆ ਅਰਮਾਨਦੀਪ, ਇਹ ਆਸਟ੍ਰੇਲੀਆ 'ਚ ਰਹਿੰਦਾ, ਪਿੱਛੋਂ ਇਹ ਚੇਲਾ ਪਿੰਡ ਆ ਭਿੱਖੀਵਿੰਡ ਵਿੱਚ, ਇਹਦਾ ਭਾਣਜਾ ਵਾ। ਇਹਨਾਂ ਦੋਨਾਂ ਨੇ ਹੀ ਰਲ ਕੇ ਇੱਕ ਸਕੀਮ ਬਣਾਈ ਵੀ ਫਿਰੌਤੀ ਦੇ ਨਾਂ ਤੇ ਆਪਾਂ ਹੁਣ ਕੰਮ ਸ਼ੁਰੂ ਕਰਦੇ ਹਾਂ। ਤੇ ਜਿਹੜਾ ਹੈਗਾ ਸਵਰਨ ਸਿੰਘ ਤੇ ਯਾਦਵਿੰਦਰ ਜਿਹੜਾ, ਇਹ ਇਕੱਠੇ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਜਿਹੜਾ ਸਵਰਨ ਸਿੰਘ ਆ, ਇਹ ਜਿਹੜਾ ਇੱਥੇ ਇੱਕ ਹੈਗਾ, ਤੁਹਾਨੂੰ ਧਿਆਨ 'ਚ ਲਿਆਉਣਾ ਚਾਹੂੰਗਾ, ਸੁਖਜਿੰਦਰ ਸਿੰਘ ਦਾ ਭਰਾ ਵਾ। ਯਾਦਵਿੰਦਰ ਸਿੰਘ ਸੁਖਜਿੰਦਰ ਸਿੰਘ ਦੇ ਘਰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਇੱਥੇ ਝਬਾਲ ਰੋਡ ਤੇ ਇਹਦੀ ਇੱਕ ਕੋਠੀ ਬਣ ਰਹੀ ਆ। ਸਵਰਨ ਸਿੰਘ ਨੇ ਅਰਮਾਨ ਨਾਲ ਬਹਿ ਕੇ ਸਲਾਹ ਕੀਤੀ ਤੇ ਇਹਨੂੰ ਗਾਈਡ ਕੀਤਾ। ਯਾਦਵਿੰਦਰ ਸਿੰਘ ਨੇ ਉੱਥੇ ਜਾ ਕੇ ਇੱਕ ਵੀਡੀਓ ਬਣਾਈ।
ਵੀਡੀਓ ਦੇ ਵਿੱਚ ਨਾਲੇ ਥ੍ਰੈਟ ਦੇ ਰਿਹਾ ਕਿ ਮੈਂ ਇਹਦਾ ਨਾਲ ਨੁਕਸਾਨ ਅੱਜ ਕਰ ਦੇਣਾ ਸੀ। ਉਹ ਵੀਡੀਓ ਤੋਂ ਹੀ ਅਸੀਂ ਗਾਂਹ ਜਿਹੜਾ ਤਫਤੀਸ਼ ਵੱਖ-ਵੱਖ ਪਹਿਲੂ ਤੋਂ ਕੀਤੀ ਗਈ, ਜਿਸ ਤੋਂ ਇਹਨਾਂ ਕੋਲੋਂ ਤਿੰਨ ਪਿਸਟਲ ਬੱਤੀ ਬੋਰ ਦੇ ਰਿਕਵਰ ਹੋਏ ਆ, ਨਾਲ ਰੌਂਦ ਆ ਜੀ। ਬਾਕੀ ਜਿਹੜੀ ਇਨਵੈਸਟੀਗੇਸ਼ਨ ਵਿੱਚ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਸਮੇਂ-ਸਮੇਂ ਤੁਹਾਡੇ ਤੇ ਲਿਆ ਦਿਆਂਗੇ।
ਸਰ ਜੀ, ਕਾਲ ਵਿਦੇਸ਼ੀ ਨੰਬਰ ਤੋਂ ਆਈ, ਕਿਸ ਤਰ੍ਹਾਂ ਆਈ?
ਜਿਹੜੀ ਫੋਨ ਆਈ ਸੀ, ਫੋਨ ਇਹਨੇ ਜਿਹੜਾ ਅਰਮਾਨ ਆਸਟ੍ਰੇਲੀਆ ਤੋਂ, ਉਹ ਬਾਹਰ ਵਾਲੇ ਨੰਬਰ ਤੋਂ ਕਰਦਾ ਸੀ, ਆਪਣੇ ਆਪ ਨੂੰ ਗੋਲਡੀ ਢਿੱਲੋਂ ਦਾ ਨਾਮ ਲੈ ਕੇ ਕਰ ਰਿਹਾ ਸੀ ਜੀ।
ਹੋਰ ਵੀ ਸਰ ਮਾਮਲੇ 'ਚ ਦਰਜ ਨੇ?
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਜੀ ਇਹਦੇ।
ਸਰ, ਇਸ ਮਾਮਲੇ 'ਚ ਕਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਬਾਈ ਨੇਮ?
ਇਹ 'ਚ ਟੋਟਲ ਦੋ ਗ੍ਰਿਫਤਾਰ ਆ ਜੀ। ਤੀਸਰਾ ਜਿਹੜਾ ਅਰਮਾਨ ਜਗ ਸਨ of Jagdish Singh Australia, ਇੱਕ ਉਹ ਨੋਮੀਨੇਟ ਹੋਇਆ ਜੀ ਮੇਨ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਜੀ?
ਇਹਨਾਂ ਦੀ ਉਮਰ ਹੋਈ ਪੱਚੀ ਛੱਬੀ ਸਾਲ। ਮੈਂ ਇੱਕ ਚੀਜ਼ ਆਪਣੇ ਧਿਆਨ 'ਚ ਇੱਕ ਹੋਰ ਲਿਆਉਣਾ ਚਾਹੁੰਦਾ ਵੀ ਪੁਲਿਸ ਆਪਣਾ ਵਰਕ ਕਰ ਰਹੀ ਆ, ਮਾਂ-ਬਾਪ ਆਪਣਾ ਵਰਕ ਛੱਡ ਗਏ ਆ। ਮਾਂ-ਬਾਪ ਆਪਣੇ ਬੱਚਿਆਂ ਦਾ ਧਿਆਨ ਨਹੀਂ ਰੱਖ ਰਹੇ। ਠੀਕ ਹੈ ਜੀ। ਜਿਹੜਾ ਆਪਣਾ ਸਵਰਨ ਸਿੰਘ ਆ, ਬਾਰਾਂ ਕਿੱਲੇ ਜ਼ਮੀਨ ਆ ਇਹਦੇ ਕੋਲ ਜੀ, ਤੇ ਜਾਣ ਬੁੱਝ ਕੇ ਮੀਡੀਆ, ਸੋਸ਼ਲ ਮੀਡੀਆ ਤੇ ਦੇਖ ਕੇ ਆਪਣੇ ਕੈਰੀਅਰ ਖਰਾਬ ਕਰ ਰਹੇ। ਮਾਂ-ਬਾਪ ਨੂੰ ਵੀ ਰਿਕੁਐਸਟ ਆ ਵੀ ਆਪਣੇ ਬੱਚਿਆਂ ਤੇ ਆਪਣੀ ਜ਼ਿੰਮੇਵਾਰੀ ਸਾਂਭੀਏ। ਪੁਲਿਸ ਨੇ ਤੇ ਆਪਣਾ ਕੰਮ ਕਰਨਾ, ਸਾਨੂੰ ਸਾਡੀ ਡਿਊਟੀ ਆ, ਅਸੀਂ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ, ਪਰ ਮਾਂ-ਬਾਪ ਜਿਹੜਾ ਆਪਣਾ ਪੱਲਾ ਝਾੜ ਜਾਂਦੇ ਆ ਜੀ, ਸਿਸਟਮ ਖਰਾਬ ਹੋ ਗਿਆ, ਆਹ ਖਰਾਬ ਹੋ ਗਿਆ। ਹੁਣ ਇਹ 'ਚ ਦੇਖਿਆ ਜਾਵੇ ਬਾਰਾਂ ਕਿੱਲੇ ਜ਼ਮੀਨ, ਚੰਗੀ ਭਲੀ ਰੋਟੀ ਖਾ ਰਹੇ ਆ।
ਸਰ, ਜਿਹੜੇ ਵੈਪਨ ਕਿੱਥੋਂ ਕਰਾਏ?
ਵੈਪਨ ਜਿਹੜੇ ਇਹਨਾਂ ਦੇ ਹੈਗੇ ਜੀ, ਇਹ ਆਪਣਾ ਇੱਥੇ ਨਾਕਾ ਲੱਗਾ ਹੋਇਆ ਸੀ ਜੀ, ਪੀਸੀਐਸ ਸਕੂਲ ਹੈ, ਉਸ ਰੋਡ ਦੇ ਉੱਤੇ ਮੁਕ- ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਉਹ ਤੋਂ ਇਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜੀ। ਦੋ ਪਿਸਟਲ ਇਹਨਾਂ ਦੇ ਕੋਲੋਂ ਰਿਕਵਰ ਹੋਏ, ਤੀਸਰਾ ਫਿਰ ਇਹਨਾਂ ਨੇ ਸ਼ਨਾਖਤ ਦੇ ਉੱਤੇ ਬਰਾਮਦ ਕਰਵਾਇਆ ਜੀ ਪਿਸਟਲ।
ਸਰ, ਗੋਲਡੀ ਢਿੱਲੋਂ ਦਾ ਕੋਈ ਲਿੰਕ ਅਪ ਨਹੀਂ ਹੈਗਾ?
ਸਰ, ਇਹ ਬੜਾ
ਹਾਂਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ,
ਗੋਲਡੀ ਢਿੱਲੋਂ ਦਾ ਕੋਈ ਲਿੰਕ ਅਪ?
ਨਹੀਂ ਸਰ, ਇਹ ਜਿਹੜੇ ਵੈਪਨ ਇਹਨਾਂ ਕੋਈ ਬਾਹਰੋਂ ਮੰਗਾਏ ਜਾਂ ਕਿਸ ਤਰ੍ਹਾਂ ਇਹਨਾਂ?
ਉਹ ਚੱਲ ਰਿਹਾ ਜੀ ਇਨਵੈਸਟੀਗੇਸ਼ਨ।
ਸਰ, ਇਹ ਵਿਦੇਸ਼ੀ ਹੈ ਕਿ ਕਿਸ ਤਰ੍ਹਾਂ ਦੇ?
ਨਹੀਂ, ਲੋਕਲ ਹੀ ਹੈ। ਮੇਨ ਚੀਜ਼ ਜਿਹੜੀ ਹੈ ਇਹਨਾਂ ਦੀ ਵੀ ਬਾਕੀ ਜਿਹੜੀ ਪਾਰਟ ਆਫ ਇਨਵੈਸਟੀਗੇਸ਼ਨ 'ਚ ਜੋ ਜੋ ਸਾਹਮਣੇ ਆਏਗਾ, ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ।
ਇਹਨਾਂ ਕੋਈ ਸਟੂਡੈਂਟ ਵੀ।